ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਬਾਬਾ ਪੈਰ ਧਰੇ ਪੂਜਾ ਆਸਨ ਥਾਪਣ ਸੋਆ, ਜਿੱਥੇ ਵੀ ਗੁਰੂ ਨਾਨਕ ਸਾਹਿਬ ਮਹਾਰਾਜ ਆਪਣੀਆਂ ਉਦਾਸੀਆਂ ਦੌਰਾਨ ਗਏ ਆ, ਉਹਨਾਂ ਥਾਵਾਂ ਤੇ ਗੁਰਦੁਆਰਾ ਸਾਹਿਬ ਸੁਸ਼ੋਭਿਤ ਆ। ਸੋ ਅੱਜ ਆਪਾਂ ਇਸ ਥਾਂ ਤੇ ਪਹੁੰਚ ਗਏ ਹਾਂ ਜਿੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਗੋਸ਼ਟ ਪੰਡਿਤ ਬ੍ਰਹਮ ਦਾਸ ਨਾਲ ਹੋਈ ਆ। ਇਸ ਸਥਾਨ ਦੇ ਦਰਸ਼ਨ ਨਜ਼ਾਰੇ ਜਿਹੜੇ ਆ ਉਹ ਆਪਾਂ ਹੁਣ ਕਰਾਂਗੇ ਤੇ ਆਪ ਸਰਬੱਤ ਸੰਗਤ ਇਸ ਮਾਧਿਅਮ ਰਾਹੀਂ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਇਹ ਅਸਥਾਨ ਵੇਖਣਾ ਕਰੋ। ਲਓ ਜੀ, ਆਪਾਂ ਪਹੁੰਚ ਗਏ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ ਤੇ ਇੱਦਾਂ ਦਾ ਕੁਛ ਮਾਹੌਲ ਆ ਤੇ ਸੁਭਾਵਿਕ ਆ ਵੀ ਜੇ ਇੱਥੇ ਮਹਾਰਾਜ ਦੀ ਗੋਸ਼ਟੀ ਇੱਥੋਂ ਦੇ ਪੰਡਿਤ ਬ੍ਰਹਮ ਦਾਸ ਨਾਲ ਹੁੰਦੀ ਆ ਤੇ ਇਹ ਸਾਰਾ ਜਿਹੜਾ ਇਲਾਕਾ ਆ ਇਹ ਹਿੰਦੂ ਧਰਮ ਨਾਲ ਸੰਬੰਧਿਤ ਆ। ਤੇ ਇੱਥੋਂ ਆਪੇ ਅੱਗੇ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਂਗੇ। ਲਓ ਜੀ, ਇੱਥੋਂ ਗੁਰਦੁਆਰਾ ਸਾਹਿਬ ਦੀ ਆਰੰਭਤਾ ਹੁੰਦੀ ਆ। ਗੁਰਦੁਆਰਾ ਗੁਰੂ ਨਾਨਕ ਦੇਵ ਮਟਨ ਸਾਹਿਬ, ਅਨੰਤਨਾਗ, ਕਸ਼ਮੀਰ। ਇਹ ਸਾਰਾ ਜਿਹੜਾ ਏਰੀਆ ਵਾ ਇਹ ਗੁਰਦੁਆਰਾ ਸਾਹਿਬ ਦਾ ਆ। ਆਪਾਂ ਦਰਸ਼ਨ ਕਰ ਰਹੇ ਹਾਂ ਗੁਰਦੁਆਰਾ ਮਟਨ ਸਾਹਿਬ ਦੇ। ਇਸ ਦੀਵਾਨ ਹਾਲ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ ਸੁਸ਼ੋਭਿਤ ਆ। ਇੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਆਪਣੀ ਤੀਸਰੀ ਉਦਾਸੀ ਦੌਰਾਨ ਇਸ ਥਾਂ ਤੇ ਜਦੋਂ ਪਹੁੰਚੇ, ਪੰਦਰਾਂ ਸੌ ਸਤਾਰਾਂ ਈਸਵੀ 'ਚ ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਤਿੱਬਤ, ਚੀਨ, ਲਦਾਖ ਇੱਧਰੋਂ ਹੁੰਦੇ ਹੋਏ ਜੰਮੂ ਕਸ਼ਮੀਰ ਆਏ, ਉਸ ਵੇਲੇ ਮਹਾਰਾਜ ਇਸ ਵੈਲੀ ਵਿੱਚ ਪੁੱਜੇ।
ਇੱਥੇ ਗੁਰੂ ਨਾਨਕ ਸਾਹਿਬ ਤੇਰਾਂ ਦਿਨ ਇਸ ਥਾਂ ਤੇ ਰਹੇ। ਜਦੋਂ ਅਸੀਂ ਇੱਥੋਂ ਦਾ ਇਤਿਹਾਸ ਪੜ੍ਹਦੇ ਹਾਂ ਤੇ ਇੱਥੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੀ ਜਿਹੜੀ ਵਿਚਾਰ ਗੋਸ਼ਟ ਆ, ਉਹ ਪੰਡਤ ਬ੍ਰਹਮ ਦਾਸ ਨਾਲ ਹੋਈ, ਜੋ ਸੰਸਕ੍ਰਿਤ ਦੇ ਬਹੁਤ ਉੱਘੇ ਵਿਦਵਾਨ ਜਿਹੜੇ ਸੀ ਉਹ ਮੰਨੇ ਜਾਂਦੇ। ਉਹਨਾਂ ਦੇ ਨਾਲ ਮਹਾਰਾਜ ਦੀ ਜਿਹੜੀ ਆ ਗੋਸ਼ਟੀ ਹੁੰਦੀ ਆ। ਪੰਡਿਤ ਬ੍ਰਹਮ ਦਾਸ ਨੂੰ ਆਪਣੇ ਗਿਆਨ ਦਾ ਬਹੁਤ ਜ਼ਿਆਦਾ ਹੰਕਾਰ ਸੀ। ਬਹੁਤ ਵੱਡੇ ਵੱਡੇ ਗ੍ਰੰਥ ਉਹਨੇ ਪੜ੍ਹੇ ਹੋਏ ਆਪਣੇ ਨਾਲ ਰੱਖਦਿਆਂ ਹੋਇਆਂ ਸਤਿਗੁਰੂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਨਾਲ ਗੋਸ਼ਟੀ ਕੀਤੀ ਆ। ਤੇ ਇਹ ਜ਼ਿਕਰ ਸਾਨੂੰ ਇਤਿਹਾਸਕ ਸਰੋਤਾਂ ਵਿੱਚੋਂ ਮਿਲਦਾ। ਸਾਖੀ ਮਹਿਲ ਪਹਿਲੇ ਕੀ, ਉੱਥੇ ਲਿਖਿਆ ਵੀ ਮਹਾਰਾਜ ਪੰਡਤ ਦੇ ਨਾਲ ਵਿਚਾਰ ਕਰਦਿਆਂ ਇਸ ਗੱਲ ਦੀ ਸਤਿਗੁਰੂ ਜੀ ਸੋਝੀ ਦਿੰਦੇ ਆ, ਜਿਹੜਾ ਆਪਾਂ ਬਚਨ ਆਸਾ ਕੀ ਵਾਰ ਚੋਂ ਪੜ੍ਹਦੇ ਹਾਂ, ਸ਼ਲੋਕ ਮਹੱਲਾ ਪਹਿਲਾ, ਪੜ੍ਹ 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 ਭਰੀਐ ਸਾਤ ਪਾਈਐ, ਪੜ੍ਹ ਪੜ੍ਹ ਗੱਢੀਐ ਖਾਤ, ਪੜ੍ਹੀਐ ਜੇਤੇ ਬਰਸ ਬਰਸ, ਪੜ੍ਹੀਐ ਜੇਤੇ ਮਾਸ, ਪੜ੍ਹੀਐ ਜੇਤੀ ਆਰਜਾ, ਪੜ੍ਹੀਐ ਜੇਤੇ ਸਾਸ, ਨਾਨਕ ਲੇਖੈ ਇੱਕ ਗੱਲ, ਹੋਰ ਹਉਮੈ ਚਖਣਾ ਝਾਕ। ਸਤਿਗੁਰ ਜੀ ਆਖਦੇ ਉੱਥੇ ਲੇਖੇ 'ਚ ਇੱਕੋ ਹੀ ਗੱਲ ਪੈਣੀ ਆ ਵੀ ਆਪਾਂ ਉਸ ਮਾਲਕ ਪਰਮੇਸ਼ਰ ਦੀ ਬੰਦਗੀ ਇਬਾਦਤ ਉਹਦੇ ਨਾਲ ਕਿੰਨੀ ਸਾਡੀ ਨੇੜਤਾ ਆ। ਬਾਕੀ ਸਾਰੀ ਜਿਹੜੀ ਹਉਮੈ ਆ, ਭਾਵੇਂ ਆਪਾਂ ਬਹੁਤ ਗੱਡੀਆਂ ਭਰ ਕੇ ਜਿਹੜੀਆਂ ਉਹ ਕਿਤਾਬਾਂ ਦੀਆਂ ਰੱਖ ਲਈਏ, ਪਰ ਉੱਥੇ ਕੇਵਲ ਇੱਕੋ ਹੀ ਗੱਲ ਲੇਖੇ 'ਚ ਪੈਣੀ ਆ ਵੀ ਆਪਾਂ ਉਸ ਮਾਲਕ ਦੀ ਇਬਾਦਤ ਬੰਦਗੀ ਕਿੰਨੀ ਕੁ ਕਰਦੇ ਆ। ਪੰਡਿਤ ਬ੍ਰਹਮ ਦਾਸ ਜਿਹੜਾ ਸੀ ਬੜਾ ਪ੍ਰਭਾਵਿਤ ਹੋਇਆ। ਜ਼ਾਹਿਰ ਹੈ ਕਿ ਜੇ ਮਹਾਰਾਜ ਤੇਰਾਂ ਦਿਨ ਇਸ ਥਾਂ ਤੇ ਰਹੇ ਤੇ ਇਹ ਸਾਰਾ ਇਲਾਕਾ ਪਾਸ-ਪਾਸ ਦਾ ਦਰਸ਼ਨ ਕੀਤਾ ਆ।
ਵੀ ਇੱਥੇ ਅੱਜ ਵੀ ਘੇਰੇ ਘੇਰੇ ਜਿਹੜੇ ਉਹ ਮੰਦਰ ਬਣੇ ਹੋਏ ਆ ਤੇ ਇਹਨਾਂ ਮੰਦਰਾਂ ਦੇ ਵਿੱਚ ਗੁਰਦੁਆਰਾ ਸਾਹਿਬ ਸੁਸ਼ੋਭਿਤ ਆ ਤੇ ਬਹੁਤ ਵੱਡੇ ਵੱਡੇ ਪੰਡਤ ਲੋਕ ਜਿਹੜੇ ਸੀ ਉਹ ਇਸ ਥਾਂ ਤੇ ਰਹਿੰਦੇ ਸੀ। ਖੈਰ, ਪੰਡਿਤ ਬ੍ਰਹਮ ਦਾਸ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦਾ ਸਿੱਖ ਹੋਇਆ। ਉਸ ਨੇ ਸਿੱਖੀ ਪ੍ਰਚਾਰ ਪ੍ਰਸਾਰ ਇਸ ਥਾਂ ਤੇ ਕੀਤਾ ਤੇ ਜਦੋਂ ਹਰੀ ਸਿੰਘ ਨਲਵਾ ਗਵਰਨਰ ਬਣਿਆ ਕਸ਼ਮੀਰ ਦਾ, ਉਸ ਨੇ ਇਸ ਜਗ੍ਹਾ ਨੂੰ ਦੁਬਾਰਾ ਕੰਸਟਰਕਟ ਕਰਾਇਆ, ਇਹ ਗੁਰਦੁਆਰਾ ਸਾਹਿਬ ਬਣਵਾਇਆ, ਜਿਸ ਥਾਂ ਦੇ ਆਪਾਂ ਦਰਸ਼ਨ ਕਰ ਰਹੇ ਹਾਂ। ਅੱਛਾ ਜੀ,
ਤੇ ਇਹ ਮਟਨ ਸਾਹਿਬ ਵਿੱਚ ਇੱਥੇ ਲਗਭਗ ਅੱਸੀ ਘਰ ਹਨ ਸਾਡੇ।
ਠੀਕ ਆ।
ਹਾਂਜੀ, ਤੇ ਸਾਡਾ ਇੱਥੇ ਪੰਡਤ ਸੀ ਗੁਰੂ ਨਾ- ਨਾਨਕ ਦੇਵ, ਉਹਨਾਂ ਦਾ ਬਹਿ
ਬ੍ਰਹਮਦਾਸ ਨਾਲ ਗੋਸ਼ਟ ਕੀਤੀ ਸੀ, ਬੜਾ ਭਾਰੀ ਪੰਡਤ ਸੀ ਤੇ ਪੜ੍ਹਿਆ ਲਿਖਿਆ। ਉਹ ਹਾਰ ਕੇ ਉਹਦੀ ਪੋਥੀਆਂ ਬੜੀਆਂ ਸਨ, ਬੜੀਆਂ ਬੜੀਆਂ।
ਬਣੀਆਂ।
ਅੱਛਾ ਜੀ,
ਗੁਰੂ ਨਾਨਕ ਦੇਵ ਜੀ ਉਹਨੇ
ਉਹਦਾ ਜਿਹੜਾ ਅਹੰਕਾਰ ਸੀ ਉਹ ਗੁਰੂ ਨਾਨਕ ਸਾਹਿਬ ਨੇ ਇੱਥੇ ਹੀ ਤੋੜਿਆ।
ਹਾਂਜੀ, ਇੱਥੇ ਤੋੜਿਆ ਜੀ।
ਹਾਂਜੀ, ਅ- ਰ-
ਆਸਾ ਦੀ ਵਾਰ ਵਿੱਚ ਰਚਿਆ ਹੈ ਨਾ, ਉਹਨੇ ਇੱਥੇ ਰਚਿਆ ਸੀ
ਠੀਕ ਹੈ ਜੀ,
ਰਚਿਆ ਸੀ ਤੇ ਉਹਦੇ ਵਿੱਚ ਸਾਰਾ ਜ਼ਿਕਰ ਹੈ,
ਵੀ ਪੜ ਪੜ ਗੱਡੀ ਲੱਦੀਏ ਪੜ ਪੜ ਪਾਈਏ ਮਾਂ, ਉਹ ਇੱਥੇ ਲ- ਇੱਥੇ ਉਚਾਰਿਆ ਸੀ ਗੁਰੂ ਨਾਨਕ ਦੇਵ ਜੀ
ਉਚਾਰਨ ਹੋਇਆ ਦਾ ਉਹਨਾਂ ਦਾ ਜੀ।
ਠੀਕ ਹੈ ਜੀ।
ਤੇ ਫਿਰ ਇੱਥੋਂ ਉਹਨਾਂ ਨੇ ਉਹਨਾਂ ਦਾ ਹੰਕਾਰ ਤੋੜ ਕੇ ਫਿਰ ਉਹ ਸਿੱਖੀ ਦਾਇਰੇ ਵਿੱਚ ਉਹ ਵੀ ਸ- ਜੁੜ ਗਏ ਨੇ।
ਗੁਰਦੁਆਰੇ ਵਿੱਚ ਆ ਕੇ ਤੇ ਉਹਨਾਂ ਦੇ ਪੋਤੇ ਫਿਰ
ਇੱਧਰ ਫਿਰ ਜਿੱਦਾਂ ਚੁੱਲ੍ਹੇ ਬੋਲਦੇ ਜਿੱਦਾਂ ਘਰ।
ਹਾਂ, ਚੁੱਲ੍ਹਾ ਬੋਲਦੇ, ਬਿਲਕੁਲ ਜੀ, ਬਿਲਕੁਲ।
ਅੱਛਾ, ਉਹ ਪਿੱਛੇ ਵੀ ਇੱਕ ਸਿੱਖ ਮਿਲੇ, ਉਹ ਮਿਲੇ ਸੀ ਨਾ।
ਹਾਂ, ਅੱਛਾ, ਮੰਨ ਲਓ ਹਾਂ ਚੁੱਲ੍ਹੇ ਨੂੰ ਮਤਲਬ ਚੁੱਲ੍ਹਾ ਬੋਲਦੇ ਅਸੀਂ, ਜਿਸ ਤਰ੍ਹਾਂ ਅਸ- ਅੱਸੀ ਘਰ ਦਾ ਮੰਨ ਲਓ ਅੱਸੀ ਚੁੱਲ੍ਹਾ ਇੱਥੇ।
ਹਾਂ, ਅੱਛਾ, ਅੱਸੀ ਚੁੱਲ੍ਹੇ।
ਤੇ ਆ, ਇੱਥੇ ਸਾਡਾ ਵੱਡਾ ਪਿੰਡ ਜਿਹੜਾ ਚਿੱਟੀ ਸਿੰਘਪੁਰਾ ਹੈ ਜੀ, ਉਹ ਵੱਡਾ ਪਿੰਡ ਸਾਡਾ ਜਿਹੜਾ ਚਿੱਟੀ ਸਿੰਘਪੁਰਾ ਹੈ, ਉੱਥੇ ਤਿੰਨ ਸਾਢੇ ਤਿੰਨ ਸੌ ਚਾਰ ਸੌ ਘਰ ਹਨ ਸਾਡੇ ਸਰਦਾਰਾਂ ਦੇ।
ਠੀਕ ਆ, ਠੀਕ ਹੈ ਜੀ।
ਹਾਂ
ਇੱਥੇ ਫਿਰ ਜਦੋਂ ਮੇਲਾ ਹੁੰਦਾ ਜਾਂ ਇਕੱਠ ਵਗੈਰਾ ਕਦੋਂ?
ਹਾਂ, ਇਕੱਠ ਹੁੰਦਾ ਹੈ ਕੋਈ ਜਿੱਲੇ ਸਾਡੇ ਗੁਰੂ ਵਿਸਾਖੀ ਹੋ ਜਾਏ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਜਨਮ ਉਤਸਵ ਜਿਹੜੇ ਅਸੀਂ ਮਨਾਉਂਦੇ ਹਾਂ ਉਹ ਹੋ ਜਾਏ, ਹਾਂਜੀ, ਪ੍ਰਕਾਸ਼ ਪੁਰਬ ਜੀ ਉਹ ਮਨਾਉਂਦੇ ਹਾਂ ਅਸੀਂ।
ਠੀਕ ਆ, ਪ੍ਰਕਾਸ਼ ਪੁਰਬ। ਠੀਕ,
ਉਹ ਪਾਰਕ 'ਚ, ਉਹ ਵੱਡੀ ਪਾਰਕ 'ਚ ਦੀਵਾਨ ਲੱਗਦਾ ਪੂਰਾ, ਲੰਗਰ ਤਿੰਨ ਦਿਨ ਇੱਥੇ ਚੱਲਦਾ ਕੰਮ, ਤਿੰਨੋਂ ਦਿਨ।
ਠੀਕ ਆ। ਅੱਛਾ ਜੀ,
ਉਹ।
ਇਹ ਫਿਰ ਸਾਰਾ ਡਿਸਟ੍ਰਿਕਟ ਬੋਰਡ 'ਚ ਹੀ ਆ ਹੈ ਜੀ।
ਹਾਂਜੀ ਹਾਂਜੀ, ਸਾਰਾ।
ਠੀਕ, ਚਲੋ ਠੀਕ ਆ ਜੀ।
ਅੱਛਾ ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਆ ਸੰਗਤ ਜੀ, ਇੱਥੇ ਆਪਾਂ ਦਰਸ਼ਨ ਕਰ ਲਏ ਆ।
ਜੀ ਜੀ,
ਇਹ ਵੀਰ ਸਲਵਿੰਦਰ ਸਿੰਘ ਸੀਗੇ ਤੇ ਸਾਰੇ ਸੇਵਾਦਾਰ ਸਿੰਘ। ਇੱਥੇ ਚਾਹ ਲੰਗਰ ਹਮੇਸ਼ਾ ਚੱਲਦਾ ਆ ਤੇ ਬਹੁਤ ਸੋਹਣਾ ਪ੍ਰਬੰਧ ਆ। ਜਦੋਂ ਵੀ ਆਪ ਇਸ ਪਾਸੇ ਆਓ ਤੇ ਗੁਰਦੁਆਰਾ ਮਟਨ ਸਾਹਿਬ ਦੇ ਦਰਸ਼ਨ ਦੀਦਾਰੇ ਜ਼ਰੂਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।